ਗਿਆਨੀ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜਿਹੜਾ ਮੁਰਗੀ ਫਾਰਮ ਦਾ ਕੰਮ ਸ਼ੁਰੂ ਕੀਤਾ?
ਸਾਨੂੰ ਜੀ ਮੁਰਗੀ ਫਾਰਮ ਦਾ ਕੰਮ ਕਰਦੇ ਹੋਏ ਘੱਟੋ ਘੱਟ ਸਾਲ, ਸਾਲ ਡੇਢ ਸਾਲ ਹੀ ਹੋਇਆ ਜੀ, ਜ਼ਿਆਦਾ ਟਾਈਮ ਤਾਂ ਨਹੀਂ ਹੋਇਆ। ਜਦੋਂ ਅਸੀਂ ਇਹ ਲਿਆਂਦੇ ਸੀ ਉਦੋਂ ਇਹ ਬੱਚੇ ਸੀ, ਮਤਲਬ ਦਸ ਬਾਰਾਂ ਦਿਨਾਂ ਦੇ ਚੂਚੇ ਸੀਗੇ, ਤੇ ਇਹਨਾਂ ਨੂੰ ਅਸੀਂ ਹੌਲੀ ਹੌਲੀ ਵੱਡਾ ਕੀਤਾ ਜੀ, ਤੇ ਇਹਨਾਂ ਨੂੰ ਅਸੀਂ ਹੁਣ ਵੇਚ ਕੇ ਨਵਾਂ ਪੂਰ ਲਿਆਉਣਾ ਜੀ।
ਜੀ। ਨਵਾਂ ਪੂਰ ਲੈਣਾ। ਤੁਸੀਂ ਪੜ੍ਹਾਈ ਕਰਦੇ ਹੋ?
ਹਾਂਜੀ, ਪੜ੍ਹਾਈ ਕਰਦਾ ਜੀ।
ਕਿਹੜੀ ਕਲਾਸ 'ਚ?
ਪਲੱਸ ਵਨ ਚ ਹੈ ਜੀ।
ਪਲੱਸ। ਤੁਹਾਡਾ ਇੱਧਰ ਨੂੰ ਫਿਰ ਨਾਲ ਨਾਲ ਇਹ ਕੰਮ ਕਿਵੇਂ, ਕਿੱਥੋਂ ਪ੍ਰੇਰਨਾ ਮਿਲੀ ਤੁਹਾਨੂੰ ਇਹ ਕੰਮ ਕਰਨ ਦੀ?
ਇਹ ਨਾਲ ਨਾਲ ਕੰਮ ਕਰਨ ਦੀ ਪ੍ਰੇਰਨਾ ਜੀ ਮੈਨੂੰ ਮੇਰੇ ਮਾਮੇ ਨੇ ਦਿੱਤੀ ਹੈ ਜੀ, ਤੇ ਕੁਝ ਕੰਮ ਮੈਂ YouTube ਤੋਂ ਸਿੱਖਿਆ ਜੀ।
ਜੀ।
ਹਾਂਜੀ।
ਕਿਹੜੀ ਨਸਲ ਆ ਤੁਹਾਡੇ ਕੋਲੇ?
ਸਾਡੇ ਕੋਲ ਜੀ ਬਲੈਕ ਐਸਟਰਾਲੋਪ ਤੇ ਆਰ ਆਰ ਆਈ ਹੈ ਜੀ।
ਆਰ ਕਿੰਨੇ ਤੋਂ ਸ਼ੁਰੂ ਕੀਤਾ ਤੁਸੀਂ?
ਆਰ ਆਈ। ਇਹ ਕੰਮ ਅਸੀਂ ਇੱਕ ਸੌ ਤੀਹ ਤੋਂ ਚੂ- ਅਹ ਸ਼ੁਰੂ ਕੀਤਾ ਸੀ।
ਹੁਣ ਕਿੰਨੇ ਨੇ ਤੁਹਾਡੇ ਕੋਲ?
ਹੁਣ ਇਸ ਵਕਤ ਸਾਡੇ ਕੋਲ ਅੱਸੀ ਹੈ ਜੀ। ਵਿੱਚ ਉਹਨਾਂ ਨੂੰ ਬਿਮਾਰੀ ਪੈ ਗਈ ਸੀ, ਜਿਸ ਕਰਕੇ ਉਹ ਕਾਫੀ ਚੂਚੇ ਮਰ ਗਏ।
ਕਾਫੀ ਬਿਮਾਰ। ਤੇ ਜਿਹੜੀ ਬਿਮਾਰੀ ਸੀ ਉਹਦਾ ਤੁਹਾਨੂੰ ਕੋਈ ਹੁਣ ਹੱਲ ਲੱਭਿਆ ਉਹਨਾਂ ਦਾ?
ਹਾਂਜੀ, ਉਹਦਾ ਹੱਲ ਲੱਭ ਗਿਆ ਸੀ। ਅਸੀਂ ਇਸ ਦੇ ਜੋ ਮਰੇ ਹੋਏ ਸੀਗੇ ਚੂਚੇ ਜੀ, ਉਹਨਾਂ ਨੂੰ ਬਠਿੰਡੇ ਇੱਥੇ ਹਸਪਤਾਲ 'ਚ ਲੈ ਕੇ ਗਏ ਸੀ, ਸਿਵਲ ਹਸਪਤਾਲ 'ਚ ਜੀ।
ਜੀ।
ਤੇ ਉਹਨਾਂ ਨੇ ਉਹਨਾਂ ਦਾ ਪੋਸਟਮਾਰਟਮ ਕਰਕੇ ਜੀ ਉਸ ਬਿਮਾਰੀ ਬਾਰੇ ਸਾਨੂੰ ਦੱਸ ਦਿੱਤਾ ਜੀ ਤੇ ਮੈਡੀਸਿਨ ਦੇ ਦਿੱਤੀ। ਉਹਦੇ ਨਾਲ ਕਾਫੀ ਹੱਦ ਤੱਕ ਇਹਨਾਂ 'ਚ ਸੁਧਾਰ ਆ ਗਿਆ ਸੀ ਤੇ ਹੁਣ ਕਾਫੀ ਹੱਦ ਤੱਕ ਠੀਕ ਹੈ ਜੀ।
ਜਿਹੜਾ ਤੁਸੀਂ ਇਹ ਕੰਮ ਸ਼ੈੱਡ ਦਾ ਸ਼ੁਰੂ ਕੀਤਾ, ਕਿੰਨਾ ਕਿੰਨਾ ਕੁ ਸ਼ੈੱਡ ਹੋਊ ਤੁਹਾਡਾ ਇਹ ਜਿਹੜਾ?
ਇਹ ਸਾਡਾ ਜੀ ਪੰਦਰਾਂ ਦਾ ਉਚਾਈ ਚ ਹੈ ਜੀ ਤੇ ਵੀਹ ਲੰਬਾਈ ਚ ਹੈ ਜੀ।
ਪੰਦਰਾਂ ਵੀਹ ਲੰਬਾਈ। ਜਿਹੜਾ ਨਵਾਂ ਚਿਕਸ ਆ ਤੁਸੀਂ ਕਿੱਥੋਂ ਲੈ ਕੇ ਆਉਣੇ ਹੋ?
ਇਹ ਨਵਾਂ ਚੈੱਕ ਜੀ ਅਸੀਂ ਫਰੀਦਕੋਟ ਕੰਨੋਂ ਲੈ ਕੇ ਆਏ ਸੀ।
ਲੈ ਕੇ ਆਏ ਸੀ।
ਤੇ ਕਿੰਨੇ ਜਿਹੜਾ ਇਹ ਵੀ ਸੰਭਾਲ ਕਿੰਨੀ ਕੁ ਔਖੀ ਹੁੰਦੀ ਹੈ ਨਵੇਂ ਦੀ?
ਸੰਭਾਲ ਜ਼ਿਆਦਾ ਔਖੀ ਤਾਂ ਹੈ ਨਹੀਂ, ਪਰ ਠੀਕ ਹੈ, ਇਹ ਸੰਭਾਲ ਧਿਆਨ ਦੇ ਨਾਲ ਹੀ ਹੈ ਜੀ। ਜਿਵੇਂ ਅਣਗਹਿਲੀ ਨਾਲ ਤਾਂ ਇਹ ਚੂਚੇ ਪਲਦੇ ਨਹੀਂ, ਕਿਉਂਕਿ ਜੇ ਅਣਗਹਿਲੀ ਕਰਦੇ ਆ ਕਾਫੀ ਚੂਚੇ ਮਤਲਬ ਮਰ ਵੀ ਸਕਦੇ ਆ, ਤੁਹਾਡਾ ਨੁਕਸਾਨ ਵੀ ਹੋ ਸਕਦਾ ਜੀ।
ਜੀ। ਠੀਕ ਹੈ। ਜਦੋਂ ਤੁਸੀਂ ਬੱਚੇ ਲੈ ਕੇ ਆਉਂਦੇ ਹੋ, ਕਿੰਨਾ ਕੁ ਭਾਰ ਹੁੰਦਾ ਉਹ 'ਚ ਉਦੋਂ?
ਜਦੋਂ ਅਸੀਂ ਬੱਚੇ ਲੈ ਕੇ ਆਉਂਦੇ ਜੀ, ਜ਼ਿਆਦਾ ਭਾਰ ਤਾਂ ਨਹੀਂ, ਸੌ ਕੁ ਗ੍ਰਾਮ ਵੀ ਮਸਾਂ ਹੁੰਦਾ ਜੀ।
ਹੁਣ ਕਿੰਨਾ ਜਿੰਨ ਚ?
ਇਸ ਵਕਤ ਇਹਨਾਂ 'ਚ ਦੋ ਢਾਈ ਕਿਲੋ ਤੋਂ ਕਿਲੋ ਵੀ ਹੈਗਾ ਜੀ, ਵਿੱਚ ਤਿੰਨ ਤਿੰਨ ਕਿਲੋ ਦੇ ਵੀ ਹੈ ਜੀ।
ਤਿੰਨ ਤਿੰਨ ਕਿਲੋ। ਤੇ ਇਹ ਕਿੰਨੇ ਦਿਨਾਂ ਦਾ ਨਾ ਭਾਰ ਵਧਣ ਲੱਗ ਜਾਂਦਾ ਫਿਰ?
ਇਹ ਭਾਰ ਹੀ ਇੱਕ ਮਹੀਨੇ ਦੇ ਹੋਣ ਤੋਂ ਬਾਅਦ ਹੀ ਇਹ ਭਾਰ ਵਧਣ ਲੱਗ ਜਾਂਦੇ ਜੀ।
ਠੀਕ ਹੈ ਜੀ। ਖੁਰਾਕ ਜਿਹੜੀ ਤੁਸੀਂ ਪਾਉਣੇ ਹੋ, ਕੀ ਪਾਉਣੇ ਇਹਨਾਂ ਨੂੰ, ਕਿਹੜੀ ਬਾਜ਼ਾਰੋਂ ਪਾਉਣੇ ਹੋ?
ਇਹ ਖੁਰਾਕ ਜੀ, ਇਹ ਸਾਡੀ ਘਰ ਦੀ ਖੁਰਾਕ ਹੈ ਜੀ, ਜਿਹਨੂੰ ਦੇਸੀ ਭਾਸ਼ਾ ਲੇਟੀ ਵੀ ਕਹਿ ਦਿੰਦੇ ਜੀ, ਜੋ ਪਸ਼ੂਆਂ ਨੂੰ ਪੈਂਦੀ ਹੈ ਦਾਣਾ ਲੇਟੀ।
ਉਹ ਤੁਸੀਂ ਕਿਵੇਂ ਰਿੰਨ ਕੇ ਪਕਾ ਕੇ ਕਾ?
ਨਾ ਜੀ, ਉਹ ਉਸ ਨੂੰ ਅਸੀਂ ਅਹ, ਚੱਕੀ ਤੇ ਲਿਜਾ ਕੇ ਦਾਣਿਆਂ ਨੂੰ, ਜਿਹੜੇ ਆਪਾਂ ਕਣਕ ਵਾਲੇ ਦਾਣੇ ਹੁੰਦੇ ਜੀ, ਉਹਨਾਂ ਨੂੰ ਲਿਜਾ ਕੇ ਪਿਸਾ ਕੇ ਲਿਆਉਣੇ ਆ ਜੀ।
ਕੀ ਕੁਛ ਪਾਉਣੇ ਚ?
ਉਹਦੇ 'ਚ ਆਪਣੇ ਅਹ, ਕਾਫੀ ਹੱਦ ਤੱਕ ਉਹ ਹੁੰਦੇ ਆ ਜੀ, ਖੁਰਾਕਾਂ ਜੀ, ਖੁਰਾਕਾਂ ਹੁੰਦੀਆਂ ਕਾਫੀ।
ਠੀਕ ਹੈ ਜੀ। ਤੁਹਾਡੇ ਹਿਸਾਬ ਨਾਲ ਇੱਕ ਜਿਹੜਾ ਜਾਨਵਰ ਹੈ ਕਿੰਨਾ ਕੁ ਖਾ ਜਾਂਦਾ ਹੈ?
ਇੱਕ
ਆਮ ਤਾਂ ਸੌ ਗ੍ਰਾਮ ਕਹਿੰਦੇ ਨੇ, ਵੱਧ ਹੁੰਦਾ ਕਿ ਇੰਨਾ ਖਾ ਜਾਂਦਾ?
ਬਸ ਇੰਨਾ ਕੀ ਖਾਂਦਾ ਜੀ, ਜ਼ਿਆਦਾ ਤਾਂ ਨਹੀਂ ਖਾਂਦਾ ਜੀ।
ਸੌ ਗ੍ਰਾਮ।
ਸੌ ਡੇਢ ਸੌ ਗ੍ਰਾਮ ਇੰਨਾ ਕੀ ਖਾਂਦਾ ਜੀ।
ਜਿਹੜਾ ਦਿਨ ਦੀ ਸ਼ੁਰੂਆਤ ਤੁਸੀਂ ਕਿੱਥੋਂ ਸ਼ੁਰੂ ਕਰਦੇ ਹੋ, ਕਿਵੇਂ ਕਰਦੇ ਹੋ ਉਹਨਾਂ ਨੂੰ ਸਾਂਭ ਕੇ?
ਦਿਨ ਦੀ ਸ਼ੁਰੂਆਤ ਜੀ ਸੁਬਾਹ ਉੱਠ ਕੇ ਆਪਾਂ ਇਹਨਾਂ ਦਾ ਪਾਣੀ ਤੇ ਖੁਰਾਕ ਬਦਲਦੇ ਹਾਂ ਜੀ।
ਠੀਕ ਹੈ।
ਉਸ ਤੋਂ ਬਾਅਦ ਇਹਨਾਂ ਨੂੰ ਇੱਥੇ ਆਪਣੇ ਆਂਗਣ 'ਚ ਖੁੱਲ੍ਹਾ ਛੱਡ ਕੇ ਜੀ, ਤੇ ਮੁੜ ਕੇ ਇਹਨਾਂ ਨੂੰ ਤਾੜ ਕੇ ਫਿਰ ਸਕੂਲ ਲਈ ਜਾਂਦੇ ਹਾਂ ਜੀ।
ਠੀਕ ਹੈ ਜੀ। ਸਕੂਲ। ਤੇ ਤੁਹਾਨੂੰ ਇਹ ਦਿੱਕਤ ਨਹੀਂ ਲੱਗਦੀ ਵੀ ਤੁਸੀਂ ਪੋਲਟਰੀ ਫਾਰਮ ਦਾ ਕੰਮ ਸ਼ੁਰੂ ਕਰਦੇ ਹੋ, ਪੜ੍ਹਾਈ ਕਿੰਨੀ ਕੋਈ?
ਹਾਂਜੀ, ਕੋਈ ਅਹ ਕੋਈ ਦਿੱਕਤ ਨਹੀਂ, ਪੜ੍ਹਾਈ ਵੀ ਨਾਲ ਨਾਲ ਸਹੀ ਚੱਲੀ ਜਾਂਦੀ ਹੈ ਜੀ।
ਸਹੀ ਚੱਲੀ ਜਾਂਦਾ।
ਹਾਂਜੀ।
ਇਹ ਤੁਹਾਡਾ ਜਿਹੜਾ ਲਗਾ, ਤੁਹਾਡੀ ਕਿੰਨੀ ਉਮਰ ਆ ਹੁਣ?
ਮੇਰੀ ਉਮਰ ਹੀ ਸੋਲਾਂ ਸਾਲ ਹੈ ਜੀ।
ਸੋਲਾਂ ਸੋਲਾਂ ਸਾਲ ਦਾ ਤੁਹਾਨੂੰ ਜਿਹੜਾ ਇਹ ਕੰਮ ਨਾਲ ਜਨੂਨ ਇਸ਼ਕ ਹੋਇਆ, ਅੱਗੇ ਕਿੰਨ ਕੀ ਤੁਹਾਨੂੰ ਲੱਗਦਾ ਵੀ ਕਿੰਨਾ ਕੁ ਤੁਸੀਂ ਕੰਮ ਕਰਨਾ?
ਹਾਂਜੀ। ਮੈਨੂੰ ਅੱਗੇ ਇਦਾਂ ਲੱਗਦਾ ਵੀ ਇਸ ਕੰਮ ਨੂੰ ਅੱਗੇ ਵਧਾ ਤੇ ਕੋਈ ਪੋਲਟਰੀ ਫਾਰਮ ਦਾ ਕੰਮ ਪੱਧਰ ਤੇ ਸ਼ੁਰੂ ਕਰਕੇ।
ਠੀਕ ਹੈ ਜੀ।
ਜਿਹੜਾ ਤੁਸੀਂ ਇਹਨਾਂ ਨੂੰ ਪਾਣੀ ਦੀ ਪ੍ਰਬੰਧ ਕਰਦੇ ਹੋ, ਗਰਮੀ ਸੀ, ਉਹ ਫਿਰ ਕਿਵੇਂ ਕਰਦੇ ਸੀ?
ਪਾਣੀ ਦਾ ਪ੍ਰਬੰਧ ਜੀ, ਸਾਡੇ ਟੂਟੀ ਦਾ ਪਾਣੀ ਇੱਥੇ ਲਗਾਤਾਰ ਹੀ ਰਹਿੰਦਾ ਹੈ, ਹਰ ਰੋਜ਼ ਆਉਂਦਾ ਜੀ, ਤੇ ਉਸ ਤੋਂ ਅਸੀਂ ਇੱਥੇ ਬਾਲਟੀਆਂ ਦੀ ਮਦਦ ਨਾਲ ਇਹਨਾਂ ਦੇ ਫੀਡਰ ਲੱਗੇ ਹੋਏ ਆ ਤੇ ਉਹਨਾਂ 'ਚ ਪਾਣੀ ਪਾਉਣੇ ਜੀ।
ਜਿਹੜੇ ਫਿਰ ਤੁਸੀਂ ਇਹਨਾਂ ਨੂੰ ਕੋਈ, ਜਿਵੇਂ ਹੁਣ ਵੱਡੇ ਹੋ ਗਏ, ਇਹ ਸੇਲ ਤੁਸੀਂ ਕਿੱਥੇ ਕਰਦੇ ਹੋ, ਆਪ ਜਾ ਕੇ ਜਾਂ ਕੋਈ ਤੁਹਾਡੇ ਘਰੋਂ?
ਅਹ ਕੁਝ ਲੋਕ ਤਾਂ ਜੀ ਘਰੋਂ ਵੀ ਲੈ ਜਾਂਦੇ ਆ, ਨਹੀਂ ਆਪ ਜਾ ਕੇ ਇੱਥੇ ਕਾਫੀ ਮੰਡੀਆਂ ਲੱਗਦੀਆਂ, ਕਾਫੀ ਲੋਕ ਹੁੰਦੇ ਜੀ, ਉਹਨਾਂ ਨੂੰ ਸੇਲ ਕਰਦੇ ਨੇ।
ਹੂੰ। ਜਿਹੜਾ ਤੁਹਾਡਾ ਇਹ ਇਹਨਾਂ ਦੇ ਵਿੱਚ ਆਂਡੇ ਵੀ ਦਿੰਦੇ ਹੋਣਗੇ?
ਹਾਂਜੀ, ਆਂਡੇ ਬਹੁਤ ਦਿੰਦੇ ਆ ਮੁਰਗੀਆਂ।
ਕੀ ਰੇਟ ਵਿਕ ਜਾਂਦਾ ਅੰਡਾ?
ਆਂਡਾ ਜੀ ਵੀਹ ਜਾਂ ਪੰਦਰਾਂ ਰੁਪਏ। ਵੀਹ, ਹਾਂਜੀ ਹਾਂਜੀ ਹਾਂਜੀ।
ਵੀਹ ਪੰਦਰਾਂ ਵਿਕਦਾ? ਉਹ ਤੁਸੀਂ ਬਾਜ਼ਾਰ 'ਚ ਵੇਚ ਕੇ ਆਉਂਦੇ ਹੋ ਜਾਂ ਘਰੋਂ ਲੈ ਆਉਂਦੇ ਹੋ?
ਘਰੋਂ ਹੀ ਮਿਲ ਜਾਂਦੇ ਹੋ ਜਾਂਦੇ ਜੀ, ਲੈ ਜਾਂਦੇ ਲੈ ਜਾਂਦੇ ਜੀ।
ਘਰੋਂ ਮਿਲ ਜਾਂਦੇ ਨੇ। ਜਿਹੜੀ ਕੋਈ ਇਹਨਾਂ ਨੂੰ ਤੁਸੀਂ ਸਾਂਭ ਸੰਭਾਲ ਵਾਸਤੇ ਕੋਈ ਦਵਾਈ ਦੇਣੀ ਹੁੰਦੀ ਹੈ ਕੋਈ, ਉਹ ਕਿਵੇਂ ਕਿਸ ਤਰ੍ਹਾਂ ਕਰਦੇ ਹੋ ਫਿਰ ਉਹ ਪ੍ਰਬੰਧ ਇਹਨਾਂ?
ਉਹ ਦਵਾਈ ਜੋ ਪਾਣੀ ਹੁੰਦਾ ਜੀ ਉਹਦੇ ਵਿੱਚ ਹੀ ਪਾ ਦਿੰਦੇ ਜੀ।
ਅੱਛਾ, ਪਾਣੀ ਦੇ ਵਿੱਚ ਹੀ ਪੈ ਜਾਂਦੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹਨਾਂ ਨੂੰ ਕੋਈ ਟੀਕਾ ਟੂਕਾ ਵੀ ਹੁੰਦਾ ਹੋਊ, ਟੀਕਾਕਰਨ ਕੋਈ?
ਹਾਂਜੀ ਹੁੰਦਾ ਜੀ, ਇਹਨਾਂ ਦਾ ਹੋਇਆ ਹੋਇਆ ਜੀ ਟੀਕਾਕਰਨ।
ਉਹ ਫਿਰ ਕਿਵੇਂ ਕਰਦੇ ਹੋ?
ਉਹ ਚੂਚੇ ਦਾ ਟੀਕਾ ਲੱਗਦਾ ਜਾਂ ਇਹਦੇ ਦ- ਇਹ 'ਚ ਫੀਡਰਾਂ 'ਚ ਪਾ ਹੋਈ ਪੈ ਜਾਂਦੀ ਹੈ ਦਵਾਈ।
ਅੱਛਾ, ਪੀਣ ਨਾਲ ਵੀ ਟੀਕਾ ਬਣ ਲੱਗ ਜਾਂਦਾ ਤੇ ਬਾਕੀ ਉਹਨਾਂ ਦੇ ਇੰਜੈਕਸ਼ਨ ਨੂੰ ਲੱਗ ਜਾਂਦੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੁਸੀਂ ਐਂ ਦੱਸੋ, ਜਿਹੜਾ ਇਹ ਬਲੈਲਰ ਨਾਲੋਂ ਹੁੰਦਾ ਹੈ ਉਹ ਵੱ- ਵੱਖਰਾ ਕਿਵੇਂ ਲੱਗਦਾ ਉਹਦੇ ਨਾਲੋਂ ਕਿਵੇਂ?
ਹਾਂਜੀ। ਬਲੈਲਰ ਤਾਂ ਜੀ ਮਤਲਬ ਮਾਸ ਖਾਣ ਵਾਸਤੇ ਹੁੰਦਾ ਜੀ, ਜਾਂ ਉਹਨਾਂ ਦਾ ਵੇਟ ਹੀ ਵੱਧਦਾ, ਉਹ ਤੁਰਦੇ ਫਿਰਦੇ ਨੇ, ਆਂਡੇ ਵਗੈਰਾ ਨਹੀਂ ਦਿੰਦੇ ਜੀ।
ਜੀ। ਜੀ।
ਜਿਹੜੇ ਇਹ ਦੇਸੀ ਆ ਜੀ, ਇਹ ਆਂਡੇ ਦਿੰਦੇ ਆ ਤੇ ਮਤਲਬ ਉਹ ਵੀ ਵਧੀਆ ਹੁੰਦੇ ਆ ਜੀ, ਇਹ 'ਚ ਤਾਕਤ ਹੁੰਦੀ ਹੈ ਇਹਨਾਂ 'ਚ ਜੀ।
ਤਾਕਤ ਹੁੰਦੀ ਹੈ। ਤੇ ਜਿਹੜੀ ਹੁਣ ਤੁਹਾਨੂੰ ਹੈਲਪਰ ਦੀ ਕਿਵੇਂ, ਇਹਦੀ ਹੈਲਪਰ ਕਿਵੇਂ, ਇਕੱਲੇ ਹੀ ਸਰ ਜਾਂਦਾ ਕੰਮ?
ਕੱਲੀ, ਹਾਂਜੀ, ਕੱਲੀ ਸਰ ਜਾਂਦੇ ਜਾਂ ਮੇਰਾ ਮਾਮਾ ਜੀ ਮੇਰੇ ਨਾਲ ਤੇ ਉਹ ਕਰਾ ਦਿੰਦੇ ਤੁਸੀਂ।
ਜੀ। ਕੋਈ ਲੋੜ ਨਹੀਂ ਹੈਲਪਰ ਦੀ?
ਹਾਂਜੀ।
ਜਿਹੜਾ ਹੁਣ ਹੁਣ ਗਰਮੀ ਸੀ ਲੰਘ ਗਈ ਹੈ ਪਹਿਲਾਂ, ਹੁਣ ਸਰਦੀ ਆਊ, ਇਹਦੇ ਵਿੱਚ ਤੁਹਾਨੂੰ ਕੀ ਫਰਕ ਲੱਗਦਾ, ਕੀ ਮੁਸ਼ਕਲ ਆਈਆਂ ਗਰਮੀ ਦੇ ਵਿੱਚ ਤੇ ਸਰਦੀ 'ਚ?
ਹਾਂਜੀ ਹਾਂਜੀ। ਹਾਂਜੀ। ਹੁਣ ਤਾਂ ਜੀ ਕੋਈ ਮੁਸ਼ਕਲ ਨਹੀਂ। ਪਹਿਲਾਂ ਜਦੋਂ ਸਰਦੀ ਸੀ, ਅਸੀਂ ਲਿਆਂਦੇ ਲਿਆਂਦੇ ਸੀ, ਉਦੋਂ ਮਤਲਬ ਟੈਂਪਰੇਚਰ ਮੇਨਟੇਨ ਕਰਨ ਦੀ ਕਾਫੀ ਜ਼ਿਆਦਾ ਦਿੱਕਤ ਆਉਂਦੀ ਸੀ, ਉਸ ਨਾਲ ਕਾਫੀ ਚੂਜ਼ੇ ਮਰੇ ਵੀ ਜੀ।
ਠੀਕ ਹੈ ਜੀ। ਸਰਦਾਰ ਸਾਹਿਬ, ਜਿਹੜੀ ਇਹ ਪੋਲਟਰੀ ਫਾਰਮ ਦਾ ਕੰਮ ਹੈ, ਕਿਹੜੇ ਮਹੀਨੇ ਤੋਂ ਸ਼ੁਰੂ ਕਰੇ ਬੰਦਾ ਵੀ ਜਿਹੜਾ ਅੱਗੇ ਜਾ ਕੇ ਚੰਗਾ ਮੁਨਾਫਾ ਹੋ ਜੇ?
ਹਾਂਜੀ ਹਾਂਜੀ। ਇਹ ਕੰਮ ਜੀ ਗਰ- ਗਰਮੀ ਦੇ ਮਹੀਨੇ 'ਚ ਸ਼ੁਰੂ ਕਰਨਾ ਜ਼ਿਆਦਾ ਵਧੀਆ ਹੁੰਦਾ ਜੀ। ਮਤਲਬ ਜੇ ਗਰਮੀ 'ਚ ਸ਼ੁਰੂ ਕਰਦੇ ਆ, ਇਹਨਾਂ ਦਾ ਟੈਂਪਰੇਚਰ ਮੇਨਟੇਨ ਕਰਨਾ ਕਾਫੀ ਜ਼ਿਆਦਾ ਮਤਲਬ ਸੌਖਾ ਹੋ ਜਾਂਦਾ, ਕਾਫੀ ਚੂਚੇ ਬਚ ਜਾਂਦੇ ਆ ਤੇ ਉਹਨਾਂ ਨੂੰ ਬਿਮਾਰੀਆਂ ਵੀ ਬਹੁਤ ਜ਼ਿਆਦਾ ਘੱਟ ਲੱਗਦੀਆਂ ਜੀ।
ਜੀ। ਕਿਹੜੇ ਮਹੀਨੇ 'ਚ ਗਰਮੀ ਦੇ ਤੇ?
ਗਰਮੀ 'ਚ ਜੀ ਜੂਨ ਜਾਂ ਜੂਨ 'ਚ ਪਾ ਲਓ ਤਾਂ ਜ਼ਿਆਦਾ ਵਧੀਆ ਜੀ, ਨਹੀਂ ਕੁਝ ਮਹੀਨੇ ਪਹਿਲਾਂ ਪਾ ਲਓ ਜੀ।
ਠੀਕ ਹੈ ਜੀ। ਇੱਕ ਤੁਸੀਂ ਇਹ ਦੱਸੋ, ਪੋਲਟਰੀ ਫਾਰਮ ਦਾ ਕੰਮ ਕਰਦੇ ਹੋ, ਜਿਹੜਾ ਬਲੈਲਰ ਦਾ ਆਪਣਾ ਫਾਰਮੀ ਮੁਰਗੀ ਦਾ ਆਂਡਾ ਵਧੀਆ ਜ਼ਿਆਦਾ ਕਿ ਦੇਸੀ ਦਾ?
ਇਹ ਦੇਸੀ ਮੁਰਗੀ ਦਾ ਜ਼ਿਆਦਾ ਵਧੀਆ ਜੀ।
ਦੇਸੀ ਮੁਰਗੀ ਜ਼ਿਆਦਾ ਵਧੀਆ।
ਹਾਂਜੀ।
ਠੀਕ ਹੈ ਜੀ। ਯਾਨੀ ਜਿਹੜੀ ਤੁਸੀਂ ਪੋਲਟਰੀ ਫਾਰਮ ਦੀ ਸ਼ੁਰੂਆਤ ਹੈ ਕਿੱਥੋਂ ਸ਼ੁਰੂ ਕੀਤੀ?
ਹਾਂਜੀ। ਇਹ ਸ਼ੁਰੂਆਤ ਹੀ ਅਸੀਂ ਮਤਲਬ ਸ਼- ਅਹ ਦੋ ਛੋਟੇ ਪੱਧਰ ਤੋਂ ਹੀ ਸ਼ੁਰੂ ਕੀਤੀ ਸੀ ਤੇ ਹੌਲੀ ਹੌਲੀ ਅਸੀਂ ਉਹ ਕੀਤਾ। ਸ਼ੁਰੂਆਤ ਵਿੱਚ ਸਾਡੇ ਕੋਲੇ ਘੱਟੋ ਘੱਟ ਚਾਰ ਪੰਜ ਨਗ ਹੀ ਸੀ ਤੇ ਹੁਣ ਸਾਡੇ ਕੋਲ ਡੇਢ ਸੌ ਤੋਂ ਜ਼ਿਆਦਾ ਨਗ ਆ ਜੀ।
ਡੇਢ ਸੌ ਤੋਂ ਜ਼ਿਆਦਾ।
ਹਾਂਜੀ।
ਤੇ ਬੱਚਾ ਤੁਸੀਂ ਜਿਹੜਾ ਤੁਸੀਂ ਕਿੰਨੇ ਕਿੰਨੇ ਚਿਰ ਦਾ ਲੈ ਕੇ ਆਏ?
ਬੱਚਾ ਸੀ ਜਦੋਂ ਲਿਆਏ ਸੀ ਉਦੋਂ ਇਹ ਦਸ ਬਾਰਾਂ ਦਿਨਾਂ ਦੀ ਸੀ।
ਦਸ ਬਾਰਾਂ ਦਿਨ।
ਹਾਂਜੀ।
ਤੁਸੀਂ ਆਪਣਾ ਕਹਿੰਦਾ ਪਿੰਡ ਬੋਲ ਦਿਓ।
ਮੇਰਾ ਪਿੰਡ ਜੀ ਚੱਠੇ ਵਾਲਾ ਜੀ, ਤੇ ਅ, ਤਲਵੰਡੀ ਦੀ ਸਾਬੋ ਤੋਂ ਲੈ ਕੇ ਜੀ ਬਠਿੰਡੇ ਵਾਲੇ ਰੋਡ ਦੇ ਸੰਨ ਚ ਇਹਨੂੰ ਸੜਕ ਮੁੜਦੀ ਹੈ ਜੀ, ਇਹਨੂੰ ਚੱਠੇ ਵਾਲਾ ਵੀ ਕਹਿੰਦੇ ਜੀ। ਤੇ ਮੇਰੇ ਨਾਨੇ ਦਾ ਨਾਂ ਸ਼ਰਮਾ ਜੀ, ਜਿੱਥੇ ਇਹ ਆ ਕੇ ਜਿਸ ਤੋਂ ਮਰਜ਼ੀ ਪੁੱਛ ਲਓ ਜੀ, ਤੇ ਉਹ ਤੁਹਾਨੂੰ ਸਾਡੇ ਘਰ ਦਾ ਐਡਰੈਸ ਦੱਸ ਦੇਣਗੇ।
ਤੇ ਤੁਸੀਂ ਮੁਰਗੀਆਂ ਕੋਈ ਸੇਲ ਵੀ ਕਰਨੀ ਹੈ?
ਮੁਰਗੀਆਂ ਹਾਂਜੀ, ਮੁਰਗੇ ਤੇ ਮੁਰਗਾ ਸੇਲ ਕਰਨੀ।
ਸੇਲ ਕਰਨੀ।
ਹਾਂਜੀ।
ਆਂਡੇ ਦਿੰਦੀਆਂ?
ਹਾਂਜੀ, ਮੁਰਗਾ ਅੰਡੇ ਦਿੰਦੇ ਨੇ।
ਤੇ ਗਿਆਨੀ ਜੀ, ਜਿਹੜੀ ਤੁਸੀਂ ਪੋਲਟਰੀ ਫਾਰਮ ਦਾ ਕੰਮ ਸ਼ੁਰੂ ਕੀਤਾ ਹੈ, ਤੇ ਤੁਸੀਂ ਕਿੰਨੇ ਤੋਂ ਸ਼ੁਰੂ ਕੀਤਾ, ਹੁਣ ਕਿੰਨੇ ਨੇ?
ਹਾਂਜੀ।
ਤੇ ਤੁਸੀਂ ਤਾਂ ਪੜਨ ਵਾਲੇ ਯੰਗਮੈਨ ਮੁੰਡੇ ਹੋ, ਇੱਧਰ ਨੂੰ ਕਿਵੇਂ ਸੁਝਾਅ ਤੁਹਾਡਾ ਆਇਆ?
ਹਾਂਜੀ ਹਾਂਜੀ। ਇਹ ਮਤਲਬ ਇਹ ਕੰਮ ਸ਼ੁਰੂ ਕਰਨ ਦੀ ਰਾਏ ਵੀ ਮੇਰੇ ਮਾਮੇ ਨੇ ਦਿੱਤੀ ਸੀ, ਤੇ ਮੈਂ ਸਟੱਡੀ ਵੀ ਕਰ ਰਿਹਾ ਨਾਲ ਨਾਲ, ਕਿਉਂਕਿ ਮੈਂ ਪਲੱਸ ਵਨ ਕਲਾਸ 'ਚ ਹਾਂ ਜੀ। ਤੇ ਮੈਂ ਤੜਕੇ ਸਵੇਰੇ ਉੱਠ ਕੇ ਹੀ ਇਹਨਾਂ ਨੂੰ ਪਾਣੀ ਦੇ ਫੀਡ ਵਗੈਰਾ ਪਾ ਦੇਣਾ, ਉਸ ਤੋਂ ਬਾਅਦ ਮੈਂ ਸਕੂਲ ਚਲਾ ਜਾਂਦਾ ਜੀ। ਸਕੂਲ ਤੋਂ ਆਪਦੀ ਸਟੱਡੀ ਕਰਕੇ ਹੀ ਮੈਂ ਜਦ ਘਰੇ ਆਉਣਾ ਤੇ ਇਹਨਾਂ ਦਾ ਪਾਣੀ ਵਗੈਰਾ ਬਦਲ ਦੇਣਾ ਫੀਡ ਵਗੈਰਾ ਪਾ ਕੇ, ਤੇ ਇਹਨਾਂ ਨੂੰ ਖੁੱਲੇ ਛੱਡ ਦਿੰਦਾ ਜੀ।
ਖੁੱਲੇ ਛੱਡ ਦਿਓ।
ਹਾਂਜੀ।
ਤੇ ਤੁਹਾਨੂੰ ਕੋਈ ਪੜ੍ਹਾਈ ਦੇ ਨਾਲ ਕੋਈ ਦਿੱਕਤ ਨਹੀਂ?
ਹਾਂਜੀ, ਇਹਨਾਂ ਨਾਲ ਪੜ੍ਹਾਈ ਨਾਲ ਕੋਈ ਦਿੱਕਤ ਨਹੀਂ, ਕਿਉਂਕਿ ਪੜ੍ਹਨਾ ਸਕੂਲ 'ਚ ਹੀ, ਘਰੇ ਆ ਕੇ ਇਹਨਾਂ ਦੀ ਕਰ ਲੈਣੇ ਆ, ਤੇ ਇਹਨਾਂ ਨੂੰ ਜਦੋਂ ਛੱਡਦੇ ਜੀ ਉੱਥੇ ਬੈਠੇ ਆਪਦਾ ਜਿਹੜਾ ਕੋਈ ਹੋਮਵਰਕ ਹੁੰਦਾ ਉਹ ਕਰ ਲਈਦਾ ਜੀ।
ਨਸਲ ਕਿਹੜੀ ਦੱਸਿਆ ਤੁਸੀਂ?
ਇਹ ਨਸਲ ਹੀ ਬਲੈਕ ਐਸਟਰਲੋਪ ਤੇ R R I R I ਤੇ ਵਿੱਚ ਡਬਲ ਐਫ ਪੀ।
ਜ਼ਬਰਦਸਤ।
ਹਾਂਜੀ।
ਤੇ ਆਉਣ ਵਾਲਾ ਸਮੇਂ 'ਚ ਤੁਹਾਨੂੰ ਕੀ ਲੱਗਦਾ ਵੀ ਕੰਮ ਵਧੀਆ ਹੋਊ?
ਹਾਂਜੀ, ਮੈਂ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਵੀ ਮੈਂ ਆਪਦੀ ਸਟੱਡੀ ਪੂਰੀ ਕਰਨ ਤੋਂ ਬਾਅਦ ਇਹ ਕੰਮ ਵੱਡੇ ਪੱਧਰ ਤੇ ਸ਼ੁਰੂ ਕੀਤਾ ਕਰਾਂ ਤੇ ਆਪਣਾ ਇੱਕ ਪੋਲਟਰੀ ਫਾਰਮ ਬਣਾਵਾਂ ਜੀ।
ਜਿਹੜੇ ਅੱਜ ਕੱਲ ਮੁੰਡੇ ਨੌਜਵਾਨ ਕਹਿੰਦੇ ਨੇ ਪਿੰਡ ਪੰਜਾਬ 'ਚ ਕੰਮ ਨਹੀਂ ਹੈਗਾ, ਹਨਾ, ਤੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ। ਇਹ ਤਾਂ ਵੈਸੇ ਵੀ ਵਹਿਮ ਹੀ ਹੈ ਜੀ, ਪੰਜਾਬ 'ਚ ਬਹੁਤ ਜ਼ਿਆਦਾ ਕੰਮ ਹੈ ਜੀ, ਜੇ ਬਸ ਸ਼ਰਮ ਆਈ ਉਹਨਾਂ ਨੂੰ, ਸ਼ਰਮ ਆਉਂਦੀ, ਆਪਣਾ ਕੰਮ ਸ਼ੁਰੂ ਵੀ ਕਰ ਸਕਦੇ ਆ। ਪੰਜਾਬ 'ਚ ਕਾਫੀ ਕੰਮ ਹੈ ਜੀ, ਕੋਈ ਵੀ ਕੰਮ ਕਰ ਲਓ, ਜਿਵੇਂ ਹੁਣ ਆਹੀ ਕੰਮ ਦੇਖ ਲਓ, ਇਹ 'ਚ ਕਾਫੀ ਨਫਾ ਵੀ ਹੈ ਜੀ, ਪਰ ਜੇ ਆਪਾਂ ਧਿਆਨ ਵਗੈਰਾ ਨਹੀਂ ਰੱਖਦੇ ਤਾਂ ਨੁਕਸਾਨ ਵੀ ਹੈਗਾ ਜੀ। ਕੰਮ ਬਹੁਤ ਆ ਪੰਜਾਬ 'ਚ ਜੀ।
ਠੀਕ ਹੈ ਜੀ।